ਬੱਸਾਂ ਵਾਲੇ ਆ, ਖਣੀ ਉਹਨਾਂ ਦੇ ਮਾਲਕ ਕਹਿ ਦਿੰਦੇ ਆ, ਪਿੱਛੋਂ ਹਾਰਨ ਦੇ ਹਾਰਨ ਤੇ ਹਾਰਨ, ਲਾਈਟਾਂ ਛੱਡ ਕੇ, ਗੱਡੀ ਹੋਵੇ ਚਾਹੇ ਮੋਟਰਸਾਈਕਲ ਹੋਵੇ, ਉਹਨਾਂ ਨੂੰ ਦੀਂਦਾ ਹੀ ਕੱਖ ਨਹੀਂ। ਤੁਸੀਂ ਕੀ ਕਿਹਾ ਹੋਣਾ? ਲੈ ਅਗਲਾ ਹੌਲੀ ਭਜਾ ਲੇ, ਅਗਲਾ ਐ ਕਰ ਲੈ। ਜਦੋਂ ਯਾਰ ਇੱਕ ਸੌ ਵੀਹ ਤੇ ਜਾ ਕੇ ਤਾਂ ਪੰਜਵਾਂ ਗੇਅਰ ਫੜਦੀ, ਅਗਲੇ ਦਾ ਕੀ ਦੋਸ਼? ਜਿਹਨੂੰ ਕਿਸੇ ਨੂੰ ਸ਼ੱਕ ਆ, ਉਹ ਮੰਤਰੀ ਮੇਰੇ ਨਾਲ ਆ ਕੇ, ਮੈਂ ਉਹ ਛੋਟੀਆਂ ਗੱਡੀਆਂ ਚੱਕ ਲੂੰਗਾ ਤੇ ਮੈਂ ਅੱਸੀ ਤੇ ਜਾਂ ਨੱਬੇ ਤੇ ਭਜਾਊਂਗਾ, ਫਿਰ ਮਾਰੂੰਗਾ ਬ੍ਰੇਕ, ਮੈਨੂੰ ਦੱਸ ਦਿਆ ਜੇ ਕਿੱਥੋਂ ਤੱਕ ਰੁੜਦੀ ਆ। ਕੁਝ ਸਾਡੇ ਦੇਸ਼ ਦੇ ਵਿੱਚ ਕਾਰਾਂ ਇਹੋ ਜਿਹੀਆਂ ਕਿ ਜਿਨ੍ਹਾਂ ਦੀ ਸਪੀਡ ਦੋ ਸੌ ਵੀਹ ਦੋ ਸੌ ਦੀ ਆ ਤੇ ਬ੍ਰੇਕ ਉਹਨਾਂ ਦੀ ਜਾ ਕੇ ਅੱਸੀ ਤੇ ਨਹੀਂ ਲੱਗਦੀ। ਜਿਹੜਾ ਆਪਾਂ ਡਰਾਈਵਰਾਂ ਵਾਸਤੇ ਕਾਨੂੰਨ ਤਾਂ ਬਣਾਤਾ ਸੀ, ਪਰ ਇੰਨੀਆਂ ਸੜਕ ਹਾਦਸੇ ਦੇ ਵਿੱਚ ਮੌਤਾਂ ਨਹੀਂ ਹੁੰਦੀਆਂ ਜਿੰਨੀਆਂ ਨਸ਼ੇ ਦੇ ਨਾਲ ਹੁੰਦੀਆਂ। ਜਦੋਂ ਤੱਕ ਕੋਈ ਉਹਨੂੰ ਕੋਈ ਗੱਲ ਕਰੇ, ਉਦੋਂ ਤਾਂ ਮਾਂ ਬਣ ਜਾਂਦੀ ਹੈ। ਸੜਕਾਂ ਤੇ ਇੰਨੇ ਕੁ ਐਕਸੀਡੈਂਟ ਹੋਏ ਆ ਗਾਵਾਂ ਦੇ ਨਾਲ ਕਿ ਕਈ ਨੌਜਵਾਨਾਂ ਦੀ, ਬਜ਼ੁਰਗਾਂ ਦੀ ਐਕਸੀਡੈਂਟਾਂ ਦੇ ਨਾਲ ਮੌਤ ਵੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਿਆ ਜਿਹੜਾ ਡਰਾਈਵਰਾਂ ਵਾਸਤੇ ਕਾਨੂੰਨ ਬਣਿਆ ਤੇ ਅੱਜ ਜਿਹੜਾ ਪੈਟਰੋਲ ਨਹੀਂ ਮਿਲਿਆ ਪੈਟਰੋਲ ਪੰਪਾਂ ਤੋਂ। ਪਹਿਲਾ ਨੰਬਰ ਤਾਂ ਮੈਂ ਗੱਲ ਇਹ ਕਰਨੀ ਚਾਹੁੰਦਾ ਕਿ ਮੈਨੂੰ ਇਹ ਪਤਾ ਲੱਗਿਆ ਕਿ ਹੜਤਾਲ ਤਾਂ ਖਤਮ ਹੋ ਗਈ, ਉਹਨਾਂ ਨੇ ਆਪਦਾ ਮੰਗ ਪੱਤਰ ਦੇਤਾ, ਪਰ ਮੈਂ ਇਹ ਗੱਲ ਸੋਚ ਰਿਹਾ ਵੀ ਇਹਨਾਂ ਨੇ ਕਾਨੂੰਨ ਬਣਾਤਾ ਲੋਕਾਂ ਨੂੰ ਬਚਾਉਣ ਵਾਸਤੇ। ਜਿੱਥੋਂ ਤੱਕ ਮੈਨੂੰ ਇਹ ਲੱਗਦਾ, ਮੈਂ bjp ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਆਪਾਂ ਡਰਾਈਵਰਾਂ ਵਾਸਤੇ ਕਾਨੂੰਨ ਤਾਂ ਬਣਾਤਾ ਸੀ, ਪਰ ਇੰਨੀਆਂ ਸੜਕ ਹਾਦਸੇ ਦੇ ਵਿੱਚ ਮੌਤਾਂ ਨਹੀਂ ਹੁੰਦੀਆਂ ਜਿੰਨੀਆਂ ਨਸ਼ੇ ਦੇ ਨਾਲ ਹੁੰਦੀਆਂ। ਕਿਸਾਨਾਂ ਦੀਆਂ ਮੌਤਾਂ ਹੁੰਦੀਆਂ, ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਹੁੰਦੀਆਂ, ਦਿਨੋਂ ਦਿਨ ਮਹਿੰਗਾਈ ਵੱਧਦੀ ਆ, ਤੁਸੀਂ ਇਹਨਾਂ ਵੱਲ ਤਾਂ ਧਿਆਨ ਨਹੀਂ ਮਾਰਿਆ। ਤੇ ਜਿਹੜਾ ਡਰਾਈਵਰਾਂ ਤੋਂ ਕੋਈ ਵੀ ਜਿਹੜਾ ਵਿਅਕਤੀ ਆ, ਉਹਨਾਂ ਤੋਂ ਜੇਕਰ ਇਹੋ ਜਿਹਾ ਕੰਮ ਹੋ ਵੀ ਜਾਵੇ, ਪਰ ਉਹ ਕਦੇ ਵੀ ਕੋਈ ਜਾਣ ਕੇ ਨਹੀਂ ਕਰਦਾ ਹੁੰਦਾ। ਮੈਂ ਇੱਥੇ ਡਰਾਈਵਰਾਂ ਦੇ ਪੱਖ ਦੇ ਵਿੱਚ ਵੀ ਆ ਤੇ ਸਾਰੇ ਡਰਾਈਵਰਾਂ ਦੇ ਪੱਖ ਵਿੱਚ ਵੀ ਨਹੀਂ। ਹੁਣ ਮੈਂ ਜਿਹੜੀ ਗੱਲ ਆ, ਉਹ ਭਾਵੇਂ ਕਿਸੇ ਨੂੰ ਗੁੱਸਾ ਲੱਗੇ, ਪਰ ਕੁਝ ਮੇਰੇ ਜਿਹੜੇ ਵੀਰ ਆ ਉਹ ਬੱਸਾਂ ਵਾਲੇ ਆ, ਖਣੀ ਉਹਨਾਂ ਦੇ ਮਾਲਕ ਕਹਿ ਦਿੰਦੇ ਆ ਵੀ ਸਾਨੂੰ ਇੰਨੀ ਕੁ ਪਰਚੀ ਚਾਹੀਦੀ ਚਾਹੀਦੀ ਆ। ਉਹ ਭਾਈ ਪਿੱਛੋਂ ਹਾਰਨ ਦੇ ਹਾਰਨ ਤੇ ਹਾਰਨ, ਲਾਈਟਾਂ ਛੱਡ ਕੇ, ਗੱਡੀ ਹੋਵੇ ਚਾਹੇ ਮੋਟਰਸਾਈਕਲ ਹੋਵੇ, ਉਹਨਾਂ ਨੂੰ ਦੀਂਦਾ ਹੀ ਕੱਖ ਨਹੀਂ। ਮੈਂ ਸਾਰੇ ਬੱਸ ਡਰਾਈਵਰਾਂ ਨੂੰ ਨਹੀਂ ਕਹਿੰਦਾ, ਪਰ ਜ਼ਿਆਦਾਤਰ ਜਿਹੜੇ ਮੈਨੂੰ ਟੱਕਰੇ ਆ ਉਹ ਇਹੋ ਜਿਹੇ ਟੱਕਰੇ ਆ ਵੀ ਪਿੱਛੋਂ ਛੱਡ ਲੈਂਦੇ ਆ ਲਾਈਟਾਂ ਦੇ ਹਾਰਨ ਤੇ ਹਾਰਨ। ਇੱਥੇ ਮੈਂ ਗੱਲ ਨੂੰ ਗਲਤ ਵੀ ਕਹਿਣਾ ਇੱਥੋਂ, ਕਿਉਂਕਿ ਕਾਰਨ ਇਹ ਆ ਜੀ, ਜਿਹੜੀ ਸੱਚਾਈ ਆ ਉਹ ਮੈਂ ਬੋਲੂੰਗਾ, ਜਿਹੜਾ ਝੂਠ ਆ ਉਹ ਮੈਂ ਨਹੀਂ ਬੋਲਦਾ। ਜਿੱਥੇ ਗਲਤ ਆ ਮੈਂ ਗਲਤ ਕਹਿ ਵੀ ਦਿੱਤਾ। ਦੂਜੇ ਨੰਬਰ ਤੇ ਮੈਂ bjp ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਕਿਸਾਨਾਂ ਨੇ ਧਰਨੇ ਲਾਏ ਸੀ ਯੂਪੀ ਦੇ ਵਿੱਚ, ਇੱਕ bjp ਦੇ ਮੰਤਰੀ ਨੇ ਸ਼ਰੇਆਮ ਕਿਸਾਨਾਂ ਤੇ ਬੈਠੇ ਨੇ ਗੱਡੀ ਚੜ੍ਹਾਤੀ ਸੀ, ਤਾਂ ਉਦੋਂ ਛੇਤੀ ਕਿਤੇ ਉਹਨੂੰ ਪੁਲਿਸ ਨੇ ਅਰੈਸਟ ਨਹੀਂ ਕੀਤਾ ਤੇ ਕਿਸਾਨ ਧਰਨਾ ਲਾਈ ਬੈਠੇ ਰਹੇ ਆ। ਜਾਂ ਤਾਂ ਕਾਨੂੰਨ ਬਣਾਉਣਾ ਹੁੰਦਾ ਤਾਂ ਤਗੜੇ ਤੇ ਮਾੜੇ ਦਾ ਕੋਈ ਫਰਕ ਨਾ ਹੋਵੇ। ਕਾਰਨ ਇਹ ਵੀ ਆ ਕਿ ਜਦੋਂ ਕਿਸੇ ਕੋਈ ਲੀਡਰ ਤੇ ਜਾਂ ਕਿਸੇ ਚੰਗੀ ਪਹੁੰਚ ਵਾਲੇ ਤੇ ਗੱਲ ਹੁੰਦੀ ਆ, ਹੁਣ ਇੱਕ ਝੂਠ ਤਾਂ ਕੋਈ ਗੱਲ ਹੈ ਨਹੀਂ, ਮੈਂ ਪਤਾ ਨਹੀਂ ਕਿਹੜੀ ਮੂਵੀ ਦੇ ਵਿੱਚ ਵੇਖਿਆ ਸੀ ਤੇ ਅਕਸਰ ਮੈਂ ਸੁਣਿਆ ਸੀ ਕਿ ਕਹਿੰਦੇ ਮਾਨਯੋਗ ਕੋਰਟ ਨੂੰ ਕੋਈ ਐਕਟਰ ਸੀ ਜਿਹਨੂੰ ਸਜ਼ਾ ਦੇਣੀ ਸੀ ਤੇ ਉਹਨਾਂ ਨੂੰ ਕਹਿੰਦੇ ਸਾਲਾਂ ਲੱਗ ਗਏ ਸੀ ਦੱਸਣ ਵਾਸਤੇ ਵੀ ਫਲਾਨੇ ਐਕਟਰ ਨੇ ਸ਼ਰਾਬ ਪੀਤੀ ਸੀ ਕਿ ਨਹੀਂ ਪੀਤੀ ਸੀ। ਕਿਉਂਕਿ ਜਿਹੜੇ ਤਾਂ ਵੱਡੇ ਲੋਕ ਆ ਗਏ, ਇਹਨਾਂ ਦੀਆਂ ਇਨਕੁਆਰੀਆਂ ਵੀ ਲੱਗਦੀਆਂ, ਇਹਨਾਂ ਦਾ ਬਹੁਤ ਕੁਝ ਲੱਗਦਾ, ਪਰ ਜਿਹੜਾ ਗਰੀਬ ਬੰਦਾ ਉਹਦੀ ਭਾਈ ਨਾਲ ਦੀ ਨਾਲ ਪਹਿਲਾਂ ਕੋਈ ਪੁੱਛ ਗਿੱਛ ਨਹੀਂ, ਪਹਿਲਾਂ ਅੰਦਰ ਹੁੰਦਾ। ਜੇਕਰ ਉਹਦੇ ਮਗਰ ਵੀਹ ਕੁ ਬੰਦੇ ਜਾਂਦੇ ਰਹਿਣ ਉਹ ਛੁੱਟ ਜਾਂਦਾ, ਨਹੀਂ ਤਾਂ ਬੰਦਾ ਜਿਹੜਾ ਕੱਲ੍ਹ ਉਹ ਫਸ ਜਾਂਦਾ। ਨੰਬਰ ਮੈਂ ਗੱਲ ਇਹ ਵੀ ਕਰਨੀ ਚਾਹੂੰਗਾ ਕਿ ਅੱਜ ਕੱਲ੍ਹ ਜੇਕਰ ਵਾਕਈ ਤੁਸੀਂ ਲੋਕਾਂ ਨੂੰ ਬਚਾਉਣ ਲੱਗੇ ਆ, ਕਿਉਂਕਿ ਇਲੈਕਸ਼ਨ ਆ ਰਿਹਾ, ਮੈਂ ਵੀ ਬੇਨਤੀ ਕਰਦਾ ਕਿ ਕੁਝ ਸਾਡੇ ਦੇਸ਼ ਦੇ ਵਿੱਚ ਕਾਰਾਂ ਇਹੋ ਜਿਹੀਆਂ ਕਿ ਜਿਨ੍ਹਾਂ ਦੀ ਸਪੀਡ ਦੋ ਸੌ ਵੀਹ ਦੋ ਸੌ ਦੀ ਆ ਤੇ ਬ੍ਰੇਕ ਉਹਨਾਂ ਦੀ ਜਾ ਕੇ ਅੱਸੀ ਤੇ ਨਹੀਂ ਲੱਗਦੀ। ਜਦੋਂ ਐਕਸੀਡੈਂਟ ਹੋ ਜਾਂਦਾ ਉਦੋਂ ਕਹਿ ਲਓ ਉਹਦੇ ਤੇ ਪਰਚੇ ਪੈ ਜਾਂਦੇ ਆ, ਅੰਦਰ ਹੋ ਜਾਂਦਾ, ਤਿੰਨ ਸੌ ਚਾਰ ਖਣੀ ਇਹ ਲੱਗ ਜਾਂਦੀ ਆ ਜੀ, ਕਾਰਨ ਕਰ ਕਰਾ ਕੇ ਬੰਦਾ ਅੰਦਰ ਹੋ ਜਾਂਦਾ। ਹੁੰਦਾ ਦੋਨਾਂ ਧਿਰਾਂ ਦਾ ਮਾੜਾ ਹੀ ਆ, ਪਰ ਸੰਨ ਵਿਚਾਲੇ ਕਦੇ ਕਿਸੇ ਨੂੰ ਕਾਰ ਵਾਲੇ ਨੂੰ ਨਹੀਂ ਫੜਿਆ ਵੀ ਭਾਈ ਤੂੰ ਅਗਲੇ ਤੋਂ ਦਸ ਬਾਰਾਂ ਲੱਖ ਰੁਪਈਆ ਲੈ ਲਿਆ ਤੇ ਜਿਹੜੀ ਉਹਦੀ ਬ੍ਰੇਕ ਆ ਉਹ ਜਾ ਕੇ ਅੱਸੀ ਤੇ ਲੱਗਦੀ ਨਹੀਂ, ਤੀਹ ਫੁੱਟ ਰੋਡ ਦੀ ਜਾਂਦੀ ਆ। ਜਿਹਨੂੰ ਕਿਸੇ ਨੂੰ ਸ਼ੱਕ ਆ ਉਹ ਮੰਤਰੀ ਮੇਰੇ ਨਾਲ ਆ ਕੇ ਮੈਂ ਉਹ ਛੋਟੀਆਂ ਗੱਡੀਆਂ ਚੱਕ ਲੂੰਗਾ ਤੇ ਮੈਂ ਅੱਸੀ ਤੇ ਜਾਂ ਨੱਬੇ ਤੇ ਭਜਾਊਂਗਾ, ਫਿਰ ਮਾਰੂੰਗਾ ਬ੍ਰੇਕ, ਮੈਨੂੰ ਦੱਸ ਦਿਆ ਜੇ ਕਿੱਥੋਂ ਤੱਕ ਰੁੜਦੀ ਆ। ਜਿਹੜੀਆਂ ਤੁਹਾਡੇ ਕੋਲ ਗੱਡੀਆਂ ਉਹ ਤਗੜੀਆਂ ਗੱਡੀਆਂ ਆ ਜਾਂਦੀਆਂ, ਜਿਹੜੀਆਂ ਪੂਰੀਆਂ ਹਾਈ ਲੈਵਲ ਦੀਆਂ ਹੁੰਦੀਆਂ ਤੁਹਾਡੇ ਕੋਲ ਗੱਡੀਆਂ, ਜਿਨ੍ਹਾਂ ਦੀ ਬ੍ਰੇਕ ਜਾ ਕੇ ਅੱਸੀ ਤੇ ਵੀ ਲੱਗ ਜਾਂਦੀ ਆ ਤੇ ਇੱਕ ਸੌ ਵੀਹ ਤੇ ਵੀ ਲੱਗ ਜਾਂਦੀ ਆ। ਲਗਭਗ ਤੁਹਾਡੇ ਤੱਕ ਇਹ ਸਿਕਿਉਰਟੀਆਂ ਹੁੰਦੀਆਂ, ਤੁਹਾਡੀਆਂ ਗੱਡੀਆਂ ਤਾਂ ਬਾਅਦ ਚ ਲੰਘਦੀਆਂ, ਪਹਿਲਾਂ ਸਿਕਿਉਰਿਟੀ ਵਾਲੇ ਲੋਕਾਂ ਨੂੰ ਪਾਸੇ ਕਰ ਦਿੰਦੇ ਆ। ਤੁਹਾਡੇ ਕੋਲ ਇਹੋ ਜਿਹੀ ਨੌਬਤ ਆਉਂਦੀ ਨਹੀਂਗੀ। ਇਹਦਾ ਕਾਰਨ ਕੀ ਆ ਕਿ ਤੁਹਾਡੇ ਕੋਲ ਵੱਡੀਆਂ ਗੱਡੀਆਂ, ਛੋਟੀਆਂ ਗੱਡੀਆਂ ਵਾਲੇ ਤੁਸੀਂ ਨਾ ਤਾਂ ਵੇਹਣੇ ਆ ਤੇ ਨਾ ਹੀ ਤੁਹਾਨੂੰ ਪਤਾ ਲੱਗਦਾ ਉਹਨਾਂ ਦੀਆਂ ਪ੍ਰੋਬਲਮਾਂ ਦਾ। ਜਿਹੜੇ ਤੁਹਾਡੇ ਡਰਾਈਵਰ ਆ ਉਹ ਤਾਂ ਅਕਸਰ ਚਲਾਉਂਦੇ ਰਹਿੰਦੇ ਹੋਣਗੇ ਛੋਟੀਆਂ ਗੱਡੀਆਂ, ਉਹਨਾਂ ਨੂੰ ਪੁੱਛੋ ਜੇ ਵੀ ਭਾਈ ਗੱਡੀਆਂ ਕਿਵੇਂ ਆ ਕਿ ਜਦੋਂ ਅੱਸੀ ਤੇ ਬ੍ਰੇਕ ਲਾਉਂਦੇ ਆ, ਜਿਵੇਂ ਸਾਡੀ ਫੋਰਚੂਨਰ ਦੀ ਲੱਗਦੀ ਆ, ਸਾਡੀ ਇੰਡੈਵਰ ਦੀ ਲੱਗਦੀ ਆ, ਸਾਡੀ ਲੈਂਡ ਕਰੂਜ਼ਰ ਦੀ ਬ੍ਰੇਕ ਲੱਗਦੀ ਆ, ਦੱਸੋ ਉਵੇਂ ਫਲਾਨੀਆਂ ਗੱਡੀਆਂ ਦੀਆਂ ਬ੍ਰੇਕਾਂ ਲੱਗਦੀਆਂ ਕਿ ਨਹੀਂ ਲੱਗਦੀਆਂ? ਕਈ ਦੇਸ਼ਾਂ 'ਚ ਬੈਨ ਹੋਈਆਂ ਗੱਡੀਆਂ ਉਹ ਆਪਣੇ ਦੇਸ਼ 'ਚ ਚੱਲ ਰਹੀਆਂ। ਇੱਥੋਂ ਤੁਸੀਂ ਸੋਚੋ ਵੀ ਲੋਕਾਂ ਵਾਸਤੇ ਕਿੰਨਾ ਕੁ ਸੋਚਦੇ ਆ। ਲੈ ਵੀ ਪੰਜਾਬ ਦੇ ਲੋਕੋ, ਮੇਰੇ ਦੇਸ਼ ਦੇ ਲੋਕੋ, ਮੈਂ ਕਾਰਾਂ ਦੀ ਗੱਲ ਕੀਤੀ ਆ, ਤੁਸੀਂ ਕੀ ਕਿਹਾ ਹੋਣਾ? ਲੈ ਅਗਲਾ ਹੌਲੀ ਭਜਾ ਲੇ, ਅਗਲਾ ਐ ਕਰ ਲੈ, ਜਦੋਂ ਯਾਰ ਇੱਕ ਸੌ ਵੀਹ ਤੇ ਜਾ ਕੇ ਤਾਂ ਪੰਜਵਾਂ ਗੇਅਰ ਫੜਦੀ, ਅਗਲੇ ਦਾ ਕੀ ਦੋਸ਼ ਉੱਥੇ?
ਗੱਲ ਝੂਠ ਆ ਤਾਂ ਮਾਫੀ ਚਾਹੁੰਦਾ, ਪਰ ਇਹ ਸੱਚਾਈ ਗੱਲ ਆ। ਬਹੁਤੇ ਬੰਦਿਆਂ ਨੂੰ ਇਹ ਗੱਲਾਂ ਦਾ ਨਹੀਂ ਪਤਾ, ਕੁਝ ਕੁ ਸਮਝਣਗੇ, ਕਿਉਂਕਿ ਜਿਹੜੀਆਂ ਛੋਟੀਆਂ ਗੱਡੀਆਂ ਉਹ ਮਿਡਲ ਕਲਾਸ ਲੋਕਾਂ ਕੋਲੇ ਹੁੰਦੀਆਂ, ਉਹਨਾਂ ਦੇ ਪੱਲੇ ਬ੍ਰੇਕਾਂ ਘੱਟ ਹੀ ਹੁੰਦੀਆਂ। ਕੋਈ ਗੱਡੀ ਆ ਜਿਹਦੇ ਪੱਲੇ ਬ੍ਰੇਕ ਹੋਵੇ। ਨੰਬਰ ਹੁਣ ਜਿਹੜੀ ਮੈਂ ਦੂਜੀ ਗੱਲ ਇਹ ਕਰਨ ਲੱਗਿਆ ਕਿ ਜੇਕਰ ਲੋਕਾਂ ਦੇ ਤੁਹਾਨੂੰ ਫਿਕਰ ਆ ਤੇ ਲੋਕ ਦਿਨੋਂ ਦਿਨ ਆਤਮ ਹੱਤਿਆ ਕਰਦੇ ਆ, ਕਿਸਾਨ ਮਜ਼ਦੂਰ ਆਤਮ ਹੱਤਿਆ ਕਰਨ ਲੱਗ ਗਏ, ਮਿਡਲ ਕਲਾਸ ਆਤਮ ਹੱਤਿਆ ਕਰਨ ਲੱਗ ਗਏ, ਲੋਕ ਆ ਜਿਹੜੇ ਉਹ ਮਹਿੰਗਾਈਆਂ ਦੇ ਵਿੱਚ ਮਾਰੇ ਜਾ ਰਹੇ ਆ, ਤਾਂ ਫਿਰ ਮਹਿੰਗਾਈਆਂ ਘਟਾਓ ਜੇਕਰ ਲੋਕਾਂ ਨੂੰ ਬਚਾਉਣਾ। ਮੈਂ ਗੱਲ ਕਰਨ ਲੱਗਿਆ ਬੀਐਸਐਨਐਲ ਟਾਵਰਾਂ ਦੀ। ਮੈਂ ਸਾਡੇ ਪਿੰਡ ਦੇ ਵਿੱਚ ਟਾਵਰ ਲੱਗਿਆ, ਸਾਡੇ ਘਰੇ ਉਹਦੀ ਜਿਹੜੀ ਕਹਿ ਲਓ ਰੇਂਜ ਨਹੀਂ ਮਿਲਦੀ ਜਿਹੜੀ ਨੈੱਟ ਦੀ, ਤੇ ਜਿਹੜੇ ਦੂਜੀਆਂ ਸਿੰਮਾਂ ਪ੍ਰਾਈਵੇਟ ਵਾਲੇ ਉਹਨਾਂ ਦੀਆਂ ਰਜਾਈਆਂ 'ਚ ਪਈਆਂ ਤੇ ਨੈੱਟ ਚੱਲਦੇ ਆ। ਇੱਥੋਂ ਮੈਂ ਤੁਹਾਨੂੰ ਇਹ ਵੀ ਕਹਿਣਾ ਕਿ ਇੱਥੋਂ ਵੀ ਕਿਤੇ ਨਾ ਕਿਤੇ ਸਾਨੂੰ ਮਾਰਿਆ ਜਾ ਰਿਹਾ। ਤੁਸੀਂ ਪਹਿਲਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਚੰਗੀਆਂ ਕਰੋ ਤਾਂ ਕਿ ਸਾਨੂੰ ਪਤਾ ਲੱਗ ਜੇ ਤੁਸੀਂ ਵਾਕਈ ਸਾਡੇ ਬਾਰੇ ਸੋਚਦੇ ਆ। ਹੁਣ ਗੱਲ ਹੁੰਦੀ ਆ ਗਊ ਮਾਤਾ ਦੀ, ਇਹ ਗੱਲ ਡਰਾਈਵਰਾਂ ਦੀ ਚੱਲੀ ਜਾਂਦੀ, ਹਲੇ ਤੁਸੀਂ ਜਾਓ ਨਾ ਕਿਸੇ ਪਾਸੇ। ਗੱਲ ਹੁੰਦੀ ਆ ਗਊ ਮਾਤਾ ਦੀ। ਜਦੋਂ ਅਸੀਂ ਜਾਂਦੇ ਆ ਸੜਕਾਂ ਤੇ, ਮੈਂ ਮੈਂ ਵੀ ਗਊ ਨੂੰ ਗਊ ਮਾਤਾ ਹੀ ਕਹਿਣਾ, ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂਗਾ। ਜਿੰਨਾ ਸਤਿਕਾਰ ਤੁਸੀਂ ਕਰਦੇ ਆ ਓਨਾ ਹੀ ਸਤਿਕਾਰ ਅਸੀਂ ਕਰਦੇ ਆ। ਵੇਖੋ, ਮੈਂ ਸਾਰੇ ਆਪਦੇ ਹਿੰਦੂ ਭਰਾਵਾਂ ਨੂੰ ਇਹ ਕਹਿਣਾ ਕਿ ਤੁਸੀਂ ਮੇਰੇ ਭਰਾ, ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ। ਜੇਕਰ ਇਹ ਗੱਲ ਗਲਤ ਲੱਗੇ ਤਾਂ ਮੈਂ ਭਾਈ ਇਸ ਗੱਲ ਦੀ ਮਾਫੀ ਚਾਹੁੰਦਾ। ਜੇਕਰ ਆਪਾਂ ਅਕਸਰ ਕਈ ਵੇਖੀਆਂ ਸੈਨਾ ਜਿਹੜੀਆਂ ਹੁੰਦੀਆਂ ਉਹ ਬੋਲਦੀਆਂ ਜੀ ਸਾਡੀ ਗਊ ਮਾਤਾ, ਸਾਡੀ ਗਊ ਮਾਤਾ। ਪਹਿਲਾਂ ਮੈਂ ਸ਼ੁਰੂਆਤ ਇਹ ਗੱਲ ਕਰਦਾ, ਜਦੋਂ ਗਰਮੀਆਂ ਦਾ ਮਹੀਨਾ ਹੁੰਦਾ ਉਦੋਂ ਗਊ ਮਾਤਾ ਬਿਨਾਂ ਪਾਣੀ ਤੋਂ ਤੁਰਦੀ ਫਿਰਦੀ ਰਹਿੰਦੀ ਆ, ਕੋਈ ਘਰ ਹੀ ਹੁੰਦਾ ਜਿਹੜਾ ਪਾਣੀ ਪਿਆ ਦਿੰਦਾ। ਵੇਖੋ, ਮਾਂ ਮੂੰਹ ਤਾਂ ਕਿਸੇ ਦੀ ਬਾਅਦ ਚ ਰਹਿ ਗਈ ਆ, ਪਹਿਲੋਂ ਪ੍ਰਮਾਤਮਾ ਦਾ ਭੇਜਿਆ ਹੋਇਆ ਜੀਵ ਆ ਜਿਹੜਾ ਹਰ ਇੱਕ ਵਿਅਕਤੀ ਨੂੰ ਉਹਦਾ ਸੇਵਾ ਕਰਨੀ ਚਾਹੀਦੀ ਆ। ਮਹਾਰਾਜ ਨੇ ਆਪਾਂ ਨੂੰ ਮੱਤ ਬਖਸ਼ੀ ਆ, ਇਨਸਾਨੀ ਮੱਤ ਬਖਸ਼ੀ ਆ, ਜਿਹਦਾ ਕਾਰਨ ਇਹ ਆ ਚਾਹੇ ਉਹ ਮੱਝ ਹੋਵੇ, ਚਾਹੇ ਉਹ ਗਾਂ ਹੋਵੇ, ਚਾਹੇ ਉਹ ਪੰਛੀ ਹੋਵੇ, ਚਾਹੇ ਉਹ ਕੋਈ ਵੀ ਹੋਵੇ, ਸਾਡੇ ਨੂੰ ਕੋਈ ਪੁੰਨ ਨਹੀਂ ਮਿਲਦਾ ਉਹਨੂੰ ਪਾਣੀ ਪਿਆਉਣ ਨਾਲ, ਕੋਈ ਪੇੜਾ ਖਵਾਉਣ ਨਾਲ। ਸਾਡਾ ਫਰਜ਼ ਆ ਉਹ ਭੁੱਖਾ ਉਹਨੂੰ ਪੱਠੇ ਪਾਉਣਾ ਸਾਡਾ ਫਰਜ਼ ਆ। ਹੁਣ ਮੈਂ ਉਦੋਂ ਉਹਨਾਂ ਟਾਈਮਾਂ ਦੇ ਵਿੱਚ ਉਹ ਧਿਆਨਾਂ ਮਰਦੀਆਂ, ਉਦੋਂ ਕੋਈ ਸੈਨਾ ਨਹੀਂ ਆਉਂਦੀ, ਸਾਡੀਆਂ ਮਾਵਾਂ ਤੇਈਆਂ ਫਿਰਦੀਆਂ, ਨਾ ਜੀ ਨਾ ਫਿਰਦੇ ਰਹਿਣ, ਕੋਈ ਦਿੱਕਤ ਨਹੀਂ। ਜਦੋਂ ਤਾਂ ਸੜਕ ਜਦੋਂ ਤਾਂ ਕੋਈ ਉਹਨੂੰ ਕੋਈ ਗੱਲ ਕਰੇ ਉਦੋਂ ਤਾਂ ਮਾਂ ਬਣ ਜਾਂਦੀ ਆ। ਪਰ ਅੱਜ ਤੱਕ ਸੜਕਾਂ ਤੇ ਇੰਨੇ ਕੁ ਐਕਸੀਡੈਂਟ ਹੋਏ ਆ ਗਾਵਾਂ ਦੇ ਨਾਲ ਕਿ ਕਈ ਨੌਜਵਾਨਾਂ ਦੀ, ਬਜ਼ੁਰਗਾਂ ਦੀ, ਐਕਸੀਡੈਂਟਾਂ ਦੇ ਨਾਲ ਮੌਤ ਵੀ ਹੋਈ ਆ, ਪਰ ਅੱਜ ਤੱਕ ਉਹਨਾਂ ਨੇ ਵੀ ਉਹਨਾਂ ਸਾਈਨਾਂ ਤੇ, ਜਿਹੜੀਆਂ ਸੈਨਾ ਹੈਗੀ, ਉਹਨਾਂ ਤੇ ਅੱਜ ਤੱਕ ਵੀ ਪਰਚਾ ਦਰਜ ਨਹੀਂ ਕਰਾਇਆ। ਜਿਹੜੇ ਆਪਦੇ ਆਪ ਨੂੰ ਕਹਿੰਦੇ ਵੀ ਹਾਂ ਭਾਈ ਸਾਡੀ ਮਾਂ, ਉਹ ਪਰਚਾ ਦਰਜ ਕਿਉਂ ਕਰਾਉਣਾ ਚਾਹੀਦਾ? ਵੀ ਮਾਂ ਜੇਕਰ ਟੈਕਸ ਘੱਟ ਪੈਂਦਾ, ਸਾਥੋਂ ਪੰਜ ਸੱਤ ਰੁਪਏ ਵੱਧ ਟੈਕਸ ਲਓ, ਪਰ ਉਹਦਾ ਹੱਲ ਤਾਂ ਕਰੋ। ਅੱਜ ਕੱਲ ਜਿਹੜੇ ਕਹਿ ਲਓ ਗਾਵਾਂ ਪਸ਼ੂ ਆ, ਉਹ ਸੜਕਾਂ ਤੇ ਆਵਾਰਾ ਫਿਰਦੇ ਆ, ਅੱਜ ਧੁੰਦਾਂ ਚੱਲਦੀਆਂ, ਜਿਹਦੇ ਕਾਰਨ ਐਕਸੀਡੈਂਟ ਵੀ ਹੋ ਸਕਦੇ ਆ। ਜਾਂ ਤਾਂ ਕੋਈ ਉਹਦਾ ਹੱਲ ਹੋਵੇ, ਇਹ ਨਹੀਂ ਪਤਾ ਨਾ। ਆਪਾਂ ਕਹਿੰਦੇ ਚਲੋ ਜੀ ਆਪਾਂ ਆ ਗਏ ਉਹਨਾਂ ਚੀਜ਼ਾਂ ਦੇ ਵਿੱਚ। ਇਹਦਾ ਕਾਰਨ ਕੀ ਆ? ਤੁਸੀਂ ਵੀ ਇੱਥੇ ਗਲਤੀ ਮੰਨੋ, ਗਲਤੀ ਆ ਸਾਡੀ। ਤੇ ਜੇਕਰ ਇੱਥੇ ਮੇਰੀ ਗਲਤੀ ਹੈ ਗੱਲ ਕਹਿਣ ਦੇ ਵਿੱਚ, ਇੱਥੇ ਦੋਨੇ ਹੱਥ ਜੋੜ ਕੇ ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ। ਜੇਕਰ ਮੇਰੀ ਇੱਥੇ ਗਲਤੀ ਹੈ, ਮੈਨੂੰ ਦੱਸ ਦਿਓ ਭਾਈ, ਹਾਂ ਵਿਸ਼ਵਦੀਪ ਸਿੰਘ ਵਿਸ਼ਵਦੀਪ ਫਾਜ਼ਿਲਕਾ, ਤੇਰੀ ਇੱਥੇ ਗਲਤੀ ਆ, ਤੂੰ ਕਿਉਂ ਕਿਹਾ ਸੜਕਾਂ ਤੇ ਆਵਾਰਾ ਪਸ਼ੂ ਫਿਰਦੇ ਆ ਤੇ ਉਹਨਾਂ ਦਾ ਕੋਈ ਬੰਦੋਬਸਤ ਕਰੋ, ਚਾਹੇ ਸੱਤ ਸੌ ਰੁਪਈਆ ਟੈਕਸ ਵੱਧ ਕੱਟ ਲਓ, ਵੀ ਅੱਗੇ ਵੀ ਅਸੀਂ ਟੈਕਸ ਭਰਦੇ ਹੀ ਆ। ਜੇ ਮੇਰੀ ਗਲਤੀ ਤੁਸੀਂ ਮੈਨੂੰ ਦੱਸ ਦਿਓ। ਹੁਣ ਜਿਹੜੀ ਮੈਂ ਗੱਲ ਇਹ ਕਰਨ ਲੱਗਿਆ ਕਿ ਭਾਈ ਸਾਹਿਬ, ਕੱਲੇ ਡਰਾਈਵਰਾਂ ਤੋਂ ਮੌਤਾਂ ਨਹੀਂ ਹੁੰਦੀਆਂ। ਉਹ ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਵੀ ਕਿਸੇ ਦਾ ਧੀ ਪੁੱਤ ਥੱਲੇ ਦੇ ਦੇਵੇ, ਜਿਹੜਾ ਕਹਿ ਲਓ ਵੀ ਜਿਹਦੇ ਵੀ ਇਹ ਭਾਈ ਅਗਲਾ ਤੋਂ ਜਿਹੜਾ ਕਹਿ ਲਓ ਡਿਪਰੈਸ਼ਨਾਂ ਦੇ ਵਿੱਚ ਹੀ ਰਹਿੰਦਾ, ਜਿਹਦੇ ਕੋਲੋਂ ਇਹ ਕੰਮ ਹੋ ਜੇ। ਤੇ ਇਸ ਕਰਕੇ ਮੈਨੂੰ ਪਤਾ ਵੀ ਉਹ ਡਰਾਈਵਰਾਂ ਨੇ ਹੜਤਾਲ ਤਾਂ ਚੱਕ ਲਈ ਆ, ਪਰ ਮੈਂ bjp ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੌਤਾਂ ਡਰਾਈਵਰਾਂ ਤੋਂ ਘੱਟ ਹੁੰਦੀਆਂ। ਇਸ ਟਾਈਮ ਨਸ਼ੇ ਦਾ ਬੜਾ ਯੁੱਗ ਚੱਲਿਆ ਹੋਇਆ, ਜਿਹਦੇ ਨਾਲ ਹਰ ਦਿਨ ਮੇਰੇ ਪੰਜਾਬ ਦੇ ਵਿੱਚੋਂ ਕਈ ਨੌਜਵਾਨਾਂ ਦੀਆਂ ਮੌਤਾਂ ਹੁੰਦੀਆਂ ਤੇ ਸ਼ਰੇਆਮ ਜਿਹੜਾ ਨਸ਼ਾ ਉਹ ਚੱਲਦਾ। ਜਿਹੜੇ ਨੌਜਵਾਨ ਲੱਗੇ ਉਹਨਾਂ ਤਾਂ ਹੱਡਾਂ ਨੂੰ ਲੱਗ ਗਿਆ ਬਾਈ, ਉਹਨਾਂ ਦੇ ਤਾਂ ਜਦੋਂ ਹੱਡਾਂ 'ਚ ਜਾਊਗਾ, ਉਹਨਾਂ ਦੇ ਭਾਅ ਦਾ ਤਾਂ ਦਿਨ ਉਦੋਂ ਚੜ੍ਹਦਾ, ਭਾਵੇਂ ਉਹਨਾਂ ਨੂੰ ਰਾਤ ਦੇ ਬਾਰਾਂ ਵਜੇ ਠਾ ਲਓ, ਤੇ ਜੇਕਰ ਉਹਨਾਂ ਦਾ ਨਹੀਂ ਲੱਗਿਆ ਫਿਰ ਭਾਵੇਂ ਉਹਨਾਂ ਨੂੰ ਲੂਰਾ ਮਾਰ ਲਓ ਦੁਪਹਿਰ ਦੇ ਇੱਕ ਵਜੇ, ਉਹਨਾਂ ਦਾ ਦਿਨ ਵੀ ਉਦੋਂ ਤੱਕ ਨਹੀਂ ਚੜ੍ਹਿਆ ਹੁੰਦਾ। ਇਸ ਨਸ਼ੇ ਦੇ ਨਾਲ ਇਸ ਟਾਈਮ ਬਹੁਤ ਮੌਤਾਂ ਹੋ ਰਹੀਆਂ। ਤਾਂ ਮੇਰੀ ਬੇਨਤੀ ਤੁਹਾਨੂੰ ਇਹ ਆ, ਆਪਾਂ ਨਸ਼ਾ ਬੰਦ ਕਿਉਂ ਨਹੀਂ ਕਰਾਉਂਦੇ? ਬੇਰੁਜ਼ਗਾਰੀ ਦੇ ਨਾਲ ਸਾਡਾ ਦੇਸ਼ ਵਿਹਲਾ ਹੋ ਰਿਹਾ, ਨੌਜਵਾਨ ਸੱਤ ਸਮੁੰਦਰੋਂ ਪਾਰ ਜਾ ਰਹੇ ਆ। ਇਸ ਮੁੱਦੇ ਤੇ ਆਪਾਂ ਕਿਉਂ ਨਹੀਂ ਬੋਲਦੇ? ਦੱਸੋ, ਮੇਰੀ ਗਲਤੀ ਤਾਂ ਮੈਨੂੰ ਦੱਸ ਦਿਓ ਇੱਥੇ, ਭਾਈ ਤੇਰੀ ਗਲਤੀ, ਆਪਾਂ ਮਾਫੀ ਮੰਗ ਲਾਂਗੇ। ਸਾਡਾ ਜਿਹੜਾ ਟਾਰਗੇਟ ਆ, ਤੁਸੀਂ ਇਸ ਟਾਈਮ ਮਈ ਦੇ ਵਿੱਚ ਵੋਟਾਂ ਆ ਜਾਣਗੀਆਂ ਐਮਪੀ ਦੀਆਂ। ਹੁਣ ਤੁਸੀਂ ਕੋਈ ਹੋਰ ਸੋਚਾ ਛੱਡਤਾ, ਕਦੇ ਹੋਰ ਛੱਡਤਾ, ਉਹ ਗੱਲ ਬਣਦੀ ਨਹੀਂਗੀ। ਇਸ ਕਰਕੇ ਡਰਾਮੇਬਾਜ਼ੀਆਂ ਬੰਦ ਕਰੋ, ਜਿਹਦੇ ਕਾਰਨ ਡਰਾਮੇਬਾਜ਼ੀਆਂ ਹੋ ਰਹੀਆਂ। ਡਰਾਮੇਬਾਜ਼ੀਆਂ ਦੇ ਨਾਲ ਦੇਸ਼ ਨਹੀਂ ਚੱਲਣਾ। ਦੇਸ਼ ਇਸ ਟਾਈਮ ਮਹਿੰਗਾਈ ਦੇ ਵਿੱਚ ਬਹੁਤ ਆ। ਜਿਹੜਾ ਕਹ ਲਓ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਪੈਟਰੋਲ ਸੱਠ ਪੈਂਹਠ ਰੁਪਏ ਸੀ ਤੇ ਅੱਜ ਪੈਟਰੋਲ ਸੌ ਨੂੰ ਕਹਿੰਦਾ ਆ ਜਾ ਭਾਈ, ਇੱਕ ਨੋਟ ਮੰਗਦਾ।
ਜਿਹੜਾ ਕਹਿ ਲਓ ਅੱਗੇ ਇੱਕ ਲੀਟਰ ਸੱਠਾਂ ਦਾ ਆ ਜਾਣਾ, ਉਹੀ ਪੈਂਹਠਾਂ ਦਾ ਆ ਜਾਣਾ ਤੇ ਪੈਂਤੀ ਰੁਪਏ ਉਹ ਅਗਲੇ ਕੋਲ ਬਚ ਜਾਂਦੇ ਸੀ। ਇਸ ਟਾਈਮ ਦੀ ਗੱਲ ਕਰੀਏ, ਜੇਕਰ ਤੇ ਸਾਢੇ ਤਿੰਨ ਸੌ ਰੁਪਏ ਤੇ ਦਿਹਾੜੀ ਲੱਗੀ ਅਗਲੇ ਦੀ, ਤਾਂ ਸੌ ਰੁਪਏ ਉਹ ਪੈਟਰੋਲ ਦਾ ਪਾਉਂਦਾ ਤੇ ਪੱਲੇ ਬੱਚਿਆਂ ਦੇ ਕੀ ਪਿਆ? ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀ, ਤਾਂ ਜਿਹੜਾ ਕਹਿ ਲਓ ਗੈਸ ਸਿਲੰਡਰ ਸੀ, ਉਹ ਕਿੰਨੇ ਦਾ ਮਿਲਦਾ ਸੀ? ਉਹ ਮਿਲਦਾ ਸੀ ਭਾਈ ਆਹੀ ਕਦੇ ਚਾਰ ਸੌ ਦਾ, ਕਦੇ ਪੰਜ ਸੌ ਦਾ। ਲੋਕ ਤੁਹਾਡੀ ਪਾਰਟੀਆਂ ਦੇ ਸਿਰ ਤੇ ਚੱਕ ਲੈਂਦੇ ਸੀ। ਅੱਜ ਤੁਹਾਡੀ ਪਾਰਟੀ ਦਾ ਉਹੀ ਸਿਲੰਡਰ ਬਾਰਾਂ ਸੌ ਤੋਂ ਮੁੜਿਆ, ਸਾਢੇ ਕੁ ਨੌ ਸੌ ਰੁਪਏ ਦਾ ਅੱਜ ਮਿਲੀ ਜਾਂਦਾ, ਉਹ ਮਈ ਤੱਕ। ਉਸ ਤੋਂ ਬਾਅਦ ਤਾਂ ਤੁਸੀਂ ਮਹਿੰਗੇ ਕਰੋਗੇ। ਇਸ ਕਰਕੇ ਮਹਿੰਗਾਈ ਦੇ ਨਾਲ ਲੋਕ ਮਰੀ ਜਾਂਦੇ ਆ। ਖਾਣ ਨੂੰ ਲੋਕਾਂ ਕੋਲ ਰੋਟੀ ਨਹੀਂ, ਆਟਾ ਦਿਨੋਂ ਦਿਨ ਮਹਿੰਗਾ ਹੁੰਦਾ ਜਾਂਦਾ, ਸਬਜ਼ੀਆਂ ਮਹਿੰਗੀਆਂ ਹੋਈ ਜਾਂਦੀਆਂ। ਇਸ ਕਰਕੇ ਫਿਰ ਵਾਰ-ਵਾਰ ਕਹਿ ਰਿਹਾ ਕਿ ਲੋਕਾਂ ਨੂੰ ਮਹਿੰਗਾਈ ਮਾਰੀ ਜਾਂਦੀ ਆ, ਡਰਾਈਵਰ ਨਹੀਂ ਮਾਰੀ ਜਾਂਦੇ। ਜੇ ਗੱਲ ਇਹ ਕਰੀਏ, ਤੁਹਾਡਾ ਇੱਕ ਕੋਈ ਚੇਅਰਮੈਨ ਰਹਿ ਜੇ ਪਾਰਟੀ ਦਾ, ਤੁਹਾਡਾ ਕੋਈ ਐਮਐਲਏ ਬਣ ਜੇ, ਇੱਕ ਵਾਰੀ ਬਣ ਜੇ ਐਮਐਲਏ, ਤੁਹਾਡੀ ਚਾਹੇ ਕੋਈ ਪਾਰਟੀ ਆ, ਉਹ ਮੁੱਖ ਮੰਤਰੀ ਬਣ ਜੇ ਇੱਕ ਦਿਨ ਵਾਸਤੇ, ਉਹ ਸਾਬਕਾ ਮੁੱਖ ਮੰਤਰੀ ਬਣਦਾ, ਉਹਦੀ ਪੈਨਸ਼ਨ ਵੀ ਲੱਗਦੀ ਆ, ਉਹਨੂੰ ਗਨਮੈਨ ਵੀ ਮਿਲਦੇ, ਉਹਨੂੰ ਗੱਡੀਆਂ ਵੀ ਮਿਲਦੀਆਂ। ਫੌਜੀ ਜਿਹੜੇ ਜਿਹੜੇ ਉੱਥੇ ਸਾਡੇ ਨੌਜਵਾਨ, ਸਾਡੇ ਧੀਆਂ ਪੁੱਤ ਲੱਗੇ ਬਾਰਡਰਾਂ ਤੇ ਖੜਦੇ, ਉਹ ਚਾਰ ਚਾਰ ਸਾਲਾਂ ਵਾਸਤੇ ਫਿਰ ਕੋਈ ਪੈਨਸ਼ਨ ਨਹੀਂ। ਇਹ ਦੱਸੋ ਨਾ, ਇਹ ਇਹ ਮਤਲਬ ਇਹ ਕਿ ਕਿੰਨਾ ਤੁਸੀਂ ਬਚਾ ਰਹੇ ਆ, ਦੱਸੋ? ਜਿਹੜਾ ਇੱਕ ਵਾਰੀ ਮੰਤਰੀ ਰਹਿ ਗਿਆ, ਉਹਦੀ ਪੈਨਸ਼ਨ ਚੱਲੀ ਜਾਣੀ ਆ, ਉੱਥੇ ਅਗਲਾ ਜਾ ਕੇ ਬਾਰਡਰ 'ਚ ਖੜਦਾ। ਉਹਦਾ ਕਾਰਨ ਕੀ ਆ? ਕਿ ਤੁਹਾਡੇ ਮੰਤਰੀਆਂ ਦੇ ਬੱਚੇ ਅੱਜ ਤੱਕ ਕੋਈ ਫੌਜੀ ਜਾ ਕੇ ਬਣਦੇ ਨਹੀਂ। ਜੇਕਰ ਬਣੂਗਾ ਵੀ ਤਾਂ ਕੋਈ ਤਗੜੀ ਪੋਸਟ ਹੋਊਗੀ ਕਰਨਲ ਜਨਰਲ ਦੀ ਉਹਦੇ ਕੋਲ। ਇਸ ਕਰਕੇ ਭਾਈ ਸਾਹਿਬ, ਮੈਂ ਵਾਰ-ਵਾਰ, ਹੋ ਸਕਦਾ ਮੇਰੀਆਂ ਗੱਲਾਂ ਥੋੜੀਆਂ ਜਿਹੀਆਂ ਲੰਮੀਆਂ ਹੋ ਗਈਆਂ ਹੁਣ, ਕਿ ਸਾਡੇ ਦੇਸ਼ ਨੂੰ ਡਰਾਈਵਰ ਨਹੀਂ ਮਾਰੀ ਜਾਂਦੇ, ਸਾਡੇ ਦੇਸ਼ ਨੂੰ ਮੰਤਰੀ ਮਾਰੀ ਜਾਂਦੇ ਆ। ਮਹਿੰਗਾਈਆਂ ਵਧਾਈ ਜਾਂਦੇ ਆ, ਆਪਦੀਆਂ ਸਿਕਿਉਰਟੀਆਂ ਵਧਾਈ ਜਾਂਦੇ ਆ, ਗੱਡੀਆਂ ਵਧਾਈ ਜਾਂਦੇ ਆ, ਖਰਚੇ ਜ਼ਿਆਦੇ, ਆਮਦਨੀ ਘੱਟ, ਖਰਚੇ ਜ਼ਿਆਦੇ ਹੋਈ ਜਾਂਦੇ ਆ, ਤੋ ਆਪਣੇ ਦੇਸ਼ ਨੂੰ ਘਾਟਾ ਪੈ ਰਿਹਾ। ਇਸ ਕਰਕੇ ਗੱਡੀਆਂ ਵੱਲ ਵੀ ਧਿਆਨ ਦਿਓ ਜਿਨ੍ਹਾਂ ਦੀ ਬ੍ਰੇਕ ਹੈ ਨਹੀਂ। ਜਿਹੜੀ ਗੱਡੀ ਦੀ ਬ੍ਰੇਕ ਅੱਸੀ ਤੇ ਲੱਗਦੀ ਆ, ਅੱਛਾ ਜਿਹੜਾ ਕਹਿ ਲਓ ਅੱਸੀ ਤੇ ਜਾ ਕੇ ਬ੍ਰੇਕ ਨਹੀਂ ਲੱਗਦੀ, ਉਹਦੀ ਦੋ ਸੌ ਵੀਹ ਦੀ ਸਪੀਡ ਬਣਾਤੀ। ਗੱਡੀਆਂ ਚੜ੍ਹਦੀਆਂ ਇੱਕ ਸੌ ਅੱਸੀ ਅੱਸੀ ਤੇ, ਤੁਸੀਂ ਕਹੋਗੇ ਅਗਲਾ ਨਾ ਭਜਾਵੇ, ਕਿਉਂ, ਕੀ ਗੱਲ? ਉਹਦੀ ਰੇਸ ਘੱਟ ਦਿਓ, ਰੇਸ ਘੱਟ ਦਿਓ ਉਹਦੀ। ਜਿਵੇਂ ਪਹਿਲਾਂ ਕਾਰ ਆਉਂਦੀ ਸੀ ਨਾ ਅੱਠ ਸੌ, ਉਹਦੀ ਇੱਕ ਸੌ ਵੀਹ ਜੀ ਤੇ ਇੱਕ ਸੌ ਵੀਹ ਦੀ ਰੇਸ ਸੀਗੀ, ਚਲੋ ਅਗਲਾ ਅੱਸੀ ਸੌ ਜਾਂਦੇ ਕਿਵੇਂ ਨਾ ਕਿਵੇਂ ਕੰਟਰੋਲ ਕਰਦਾ ਸੀ। ਉਸੇ ਤਰ੍ਹਾਂ ਭਾਈ ਸਾਹਿਬ, ਜੇਕਰ ਵਾਕਈ ਦੇਸ਼ ਨੂੰ ਬਚਾਉਣਾ, ਪਹਿਲਾਂ ਨੀਤੀਆਂ ਸਮਝੋ। ਜੇਕਰ ਸਾਨੂੰ ਬਚਾਉਣਾ ਤਾਂ ਪਹਿਲਾ ਨੰਬਰ ਸਾਨੂੰ ਤੁਸੀਂ ਬਚਾ ਸਕਦੇ ਹੋ, ਉਹ ਬਚਾ ਸਕਦੇ ਆ ਬਿਜ਼ਨਸਮੈਨਾਂ ਤੋਂ। ਸਾਨੂੰ ਬਿਜ਼ਨਸਮੈਨਾਂ ਤੋਂ ਬਚਾਓ। ਆ ਰੇਹਾਂ ਸਪਰੇਆਂ ਜਿਹੜੀਆਂ ਜਿਨ੍ਹਾਂ ਦੇ ਨਾਲ ਸਾਡੇ ਖਾਣ ਪੀਣ ਵਾਲੇ ਪਦਾਰਥ ਹੁੰਦੇ ਆ, ਇਹ ਡਾਕਟਰਾਂ ਨੂੰ ਸਾਰਾ ਕੁਝ ਜਾਂਦਾ, ਇਹ ਸਾਨੂੰ ਬਿਮਾਰੀਆਂ ਲੱਗਦੀਆਂ, ਸਾਨੂੰ ਇਹਨਾਂ ਬਿਮਾਰੀਆਂ ਤੋਂ ਬਚਾਓ। ਤੁਹਾਡੇ ਅੱਗੇ ਬੇਨਤੀ ਆ, ਜੇਕਰ ਕੁਝ ਮੈਂ ਗੱਲ ਗਲਤ ਕਹਿ ਬੈਠਾ ਵਾਂ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।